ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ।
ਇਹ 20
ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਅੱਜ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ।
ਵਧੀਆ ਚਾਹੀਦਾ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
9816955752।
ਠੀਕ ਆ ਜੀ। ਭਈਆ, ਪਹਿਲੇ ਨੰਬਰ ਤੇ ਝੋਟੀ ਦੱਸਿਓ ਇਹਦੇ ਬਾਰੇ।
ਪਹਿਲੇ ਨੰਬਰ ਤੇ ਸੂਈ ਨੂੰ ਝੋਟੀ ਨੂੰ ਭਾਈ ਕੋਈ 3 ਮਹੀਨੇ ਹੋਏ ਜੇ।
ਅੱਛਾ ਜੀ।
ਦੁੱਧ ਹੋਊਗਾ 7 ਹੋ ਜੇ, 6.5 ਹੋ ਜੇ।
ਅੱਛਾ ਜੀ।
ਠੀਕ ਹੈ ਨਾ? ਤੇ ਗਾਂ ਨੂੰ ਕੋਈ 35 36 ਦਿਨ, 40 ਦੇ ਲੱਗ ਜਾਗੇ ਬਣੀ ਨੂੰ ਹੋ ਗਏ ਜੇ।
ਠੀਕ ਆ। ਅੱਛਾ ਜੀ।
ਚੈੱਕ ਆਪਣੇ ਕੋਲ ਤਾਂ ਦਾ ਮਾਲ ਦਾ ਇੰਨਾ ਟਾਈਮ ਨਹੀਂ ਲੱਗਦਾ, ਚੈੱਕ ਨਹੀਂ ਕਰਾਈ।
ਅੱਛਾ ਜੀ।
ਘਰ ਵਾਲੇ ਕਹਿਣ ਦੇ ਮਤਲਬ ਮਸਲੇ ਦੇ ਨਾਲ ਵਾ।
ਠੀਕ ਆ, ਠੀਕ ਆ।
ਤੇ ਝੋਟੀ ਵੱਡੀ ਜੇ। ਸਿਰਫ ਉਹਨਾਂ ਦਾ ਕੰਮ ਹੈ ਦੁੱਧ ਦਾ, ਡੇਅਰੀ ਦਾ।
ਠੀਕ ਆ, ਠੀਕ। ਅੱਛਾ ਜੀ।
ਉਹਨਾਂ ਦਾ।
ਠੀਕ ਆ, ਜਿਨ੍ਹਾਂ ਕੋਲ ਆਈ ਆ।
ਜਿਨ੍ਹਾਂ ਕੋ ਆਈ ਆ।
ਠੀਕ ਆ, ਲਓ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਹੈ, ਵੱਡੇ ਕੱਦ ਕਾਠ ਵਾਲੀ।
ਭਾਈ ਝੋਟੀ ਵੱਡੀ।
ਤੇ ਗਾਂ ਦੂਜੇ ਸੂਬੇ ਨੂੰ ਗੱਭਣ ਵੀਰ ਜੀ?
ਦੂਜੇ ਸੂਏ ਨੂੰ ਹੈ, ਮੈਂ ਚਾਰ ਦੰਦ ਹੋਣੀ, ਪੰਜ।
ਠੀਕ ਆ, ਠੀਕ ਆ, ਲਓ ਜੀ।
ਉਹ ਦੂਜੀ ਛਿੱਗੀ ਛਿੱਗੀ ਹੋਊ ਜਾਂ ਚੌਗੀ ਹੋਣੀ ਆ।
ਅੱਛਾ ਜੀ।
ਹਾਂ।
ਠੀਕ ਹੈ, ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਰਿੰਗ ਸਿੰਗ ਲੱਗਾ ਪਿਆ ਕਰਮ ਵਾਲੀ ਨੂੰ।
ਹਾਂ, ਇਹ ਭਾਈ ਪਿਛਲੇ ਸੂਏ ਝੋਟੀ ਆਈ 1,40,000 ਦੀ।
ਅੱਛਾ ਜੀ। ਅੱਛਾ ਜੀ।
ਐ ਕਹਾਣੀ ਮੰਨ ਲਓ ਜਿੱਦਾਂ ਹੁਣ।
ਠੀਕ ਆ।
ਤੇ ਉਧਰੋਂ ਝੋਟੀਆਂ ਲਿਆਂਦੇ, ਉਹ ਗੰਗਾ ਨਗਰ ਦੀ, ਉਧਰੋਂ ਹਰਿਆਣੇ ਨੂੰ ਲਿਆਂਦੇ। ਤੇ ਤੁਹਾਨੂੰ ਪਤਾ ਗਾਂ ਝੋਟੀ ਰੁਪਈਆ ਉਹਨਾਂ ਦਾ ਦੁੱਧ ਦਾ ਕੰਮ ਹੈ, ਦੁੱਧ ਜਦੋਂ ਘਰ ਜਾਂਦਾ ਫਿਰ ਡੰਗਰ ਸੱਜਰ ਪਾਲਦੇ ਫਿਰ ਉਹ।
ਅੱਛਾ ਜੀ, ਲਓ ਜੀ, ਚੈੱਕ ਕਰ ਸਕਦੇ।
ਤੇ ਗਾਂ ਰੁਪਈਆ ਦੀ ਝੋਟੀ ਬਾਜੂ ਫਿਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਬਿਲਕੁਲ ਸਹੀ ਗੱਲ ਹੈ। ਲਓ ਜੀ, ਜੈਡ ਬਲੈਕ। ਬਾਈ, ਕਿੰਨਾ ਕੁ ਰਿਹਾ ਰਿਕਾਰਡ ਸੱਜਰ ਦਾ?
ਇਹਨੇ ਭਾਈ 15 16 ਕਿਲੋ ਦੁੱਧ ਚਵਾਏ।
ਅੱਛਾ ਜੀ।
15 16 ਕਿਲੋ ਲੀਟਰ ਦੁੱਧ ਚਵਾਏ ਨੇ।
ਠੀਕ ਆ।
ਹਾਂ।
ਲਓ ਜੀ, 15 16 ਲੀਟਰ ਜਿਹੜਾ ਦੁੱਧ ਭਰਿਆ ਕਰਮ ਵਾਲੀ।
ਭਾਈ ਤੁਹਾਨੂੰ ਪਤਾ ਨਾ, ਦੇਖੋ ਸਹੀ ਕਿ ਐਵੇਂ ਕਹਿਣ ਦੀ ਗੱਲਾਂ ਨਾਲ ਏਡੀ ਏਡੀ ਐ, ਵੇਖੋ ਛਾਤੀ ਦੇ ਆਉਂਦੇ ਵੱਜਣ ਦੀ ਸਿੱਧੀ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਦਾ ਤੇ ਮਿਲਕ ਰਿਕਾਰਡ ਵੀ ਚੰਗਾ ਵਾ।
ਕੱਦ ਵੇਲੋ ਕਿੱਡਾ ਸਿੰਗਲ ਹੱਡੀ ਹੈ। ਹਾਂ।
ਤੇ ਗਾਂ ਬਣੀ ਨੂੰ 30 ਤੋਂ 35 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ।
ਹੁਣ ਭਾਜੀ ਨਿਕਲ ਆਵੇ ਦੱਸਾਂ ਕਿਉਂ? ਜਿਹੜੇ ਤੁਹਾਨੂੰ ਜਿੰਨਾ ਵੱਡੇ ਡੰਗਰ ਰੱਖੇ ਹੁੰਦੇ ਨਾ, ਉਹਨਾਂ ਨੂੰ ਵੱਡੇ ਵੱਡੇ ਨਾਲ ਦੀ ਹੁੰਦਾ, ਉਹਨਾਂ ਦਾ ਦੁੱਧ ਆ।
ਹਾਂਜੀ। ਦੁੱਧ ਦਾ।
ਗਾਂ ਫਿਰ ਦੁੱਧ ਪਾਲੀਆਂ, ਫਿਰ ਦੋਨੇ ਦਾ ਦੁੱਧ ਚੋ ਲੈਂਦੇ ਭਾਜੀ, ਉਹ ਫਿਰ ਵੇਚ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ। ਇਹਦਾ ਵੀਰ ਜੀ ਮੁੱਲ ਕੀ ਕਰਨਾ ਜੇ?
ਹਾਂ। ਇਹ ਭਾਜੀ ਹੁੰਦੀ ਹਾਲ ਦੀ ਘੜੀ ਦੇ ਨਾਲ ਜੇ ਚੈੱਕ ਪਾਸ ਚਲੋ ਹੋ ਜੇ ਦੋ ਚੌਂ ਦਸ ਨੂੰ, ਫਿਰ ਤੇ ਭਾਵੇਂ ਮੈਂ ਲੱਖ ਦੀ ਝੋਟੀ ਵੇਚਦਾ ਚੈੱਕ ਪਾਸ ਕਰਾ ਕੇ।
ਅੱਛਾ ਜੀ। ਅੱਛਾ ਜੀ।
ਹੁਣ ਵੀ ਚੈੱਕ ਪਾਸ ਕਰਾ ਕੇ ਡੇਢ ਦੋ ਮਹੀਨੇ ਲੱਖੋਂ ਭਾਵੇਂ ਲੱਖ ਦੀ ਵੇਚ ਦਈਏ।
ਹਾਂਜੀ।
ਹੁਣ ਆਪਾਂ ਦੇ ਦਈਏ 70 ਦੀ ਭਾਜੀ।
ਕਰਦੀ ਹਾਂ ਨਾ ਜੀ।
ਭਾਜੀ ਹਾਂ ਨਾ, ਆਪਾਂ ਪੂਰੇ 65,000 ਦੀ ਝੋਟੀ ਦੇਣੀ ਆ।
ਅੱਛਾ ਜੀ।
ਬੇਸ਼ੱਕ 2 ਨੰਬਰ ਦੇ ਹਿਸਾਬ ਨਾਲ ਕੋਈ ਲੈ, 2 ਨੰਬਰ 'ਚ ਕਿੰਨੇ ਦੀ? 60,000 ਦੀ ਬਾਹਰ ਦੀ 2 ਨੰਬਰ 'ਚ ਵੱਡੀ ਵੇਖੋ ਕਿੱਡੀ ਆ।
ਠੀਕ ਹੈ, ਠੀਕ ਹੈ।
ਤੁਹਾਨੂੰ ਪਤਾ ਵੇਖੋ ਪਲੀ ਕਿੱਡੀ ਆ, ਵੱਡੀ ਆ, ਪਰ ਹੈਗਾ ਏ ਝੋਟੀ ਝੋਟੀ ਦੇ।
ਹਾਂਜੀ। ਸਹੀ ਗੱਲ, ਕੋਈ ਸ਼ੱਕ ਨਹੀਂ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਬਿਲਕੁਲ ਸਹੀ ਗੱਲ ਹੈ ਜੀ।
ਸ਼ੱਕ ਵਾਲੀ ਜੇ ਤੁਸੀਂ ਕਸਰ ਹੈਗੀ ਥੋੜੀ ਬਹੁਤ ਦੱਸ ਕੱਢ ਦੋ, 1 ਰੁਪਈਏ ਦਾ ਝੋਟੀ ਸ਼ੱਕ ਨਹੀਂ ਹੈਗਾ। ਸੋਹਣ ਪੁਣੇ ਵੱਲੋਂ, ਰਾਜੀ ਵੱਲੋਂ, ਕੱਦ ਕਾਠ ਵੱਲੋਂ ਗਾਂ ਵੀ ਡਬਲ ਰੁਪਈਏ।
ਬਿਲਕੁਲ ਬਿਲਕੁਲ ਜੀ। ਲਓ ਜੀ, ਜੇਰ ਨਿਕਲ ਆਵੇ ਗੱਭਣ ਤੇ ਹਨਾ ਰੁਪਈਆਂ ਦੀ ਆ।
ਹਾਂ, ਪਈਆਂ ਦੀ।
ਤੇ ਬਾਈ, ਦੂਜੇ ਨੰਬਰ ਤੇ ਝੋਟੀ?
ਦੂਜੇ ਨੰਬਰ ਤੇ ਭਾਈ ਇਹ ਤੜਕੇ ਰਾਤੀ, ਇਹ ਕੱਲ ਸ਼ਾਮੀ ਵੀ ਸੂਈ ਜੇ।
ਅੱਛਾ ਜੀ।
ਹਾਂ।
ਠੀਕ ਹੈ ਜੀ।
ਪਹਿਲਾ ਸੂਆ ਜੇ ਵੀ ਮੇਰਾ, ਚਾਰ ਦੰਦ ਜੇ। ਔਰ ਨਾੜੂ ਬੱਚੇ ਦਾ ਦੁੱਧ ਪੀਂਦੀ ਨੂੰ ਜਾ ਰਹੇ ਨੂੰ।
ਠੀਕ ਹੈ। ਠੀਕ ਹੈ। ਲਓ ਜੀ, ਪਹਿਲਾ ਸੂਆ ਤੇ ਚਾਰ ਦੰਦ ਜੇ ਝੋਟੀ, ਕੱਦ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ।
ਚੈੱਕ ਓਏ, ਇਹ ਝੱਬੂ ਦੀ ਰੌਲ ਕਰਦੀ ਆ।
ਠੀਕ ਆ।
ਆਹ ਵੇਖੋ, ਬੱਚੇ ਦੇ ਨਾੜੂ ਲਾ ਦੇ, ਰਾਤੀ ਸ਼ਾਮੀ ਪਈ ਕੱਲ ਸੂਈ ਜੇ।
ਅੱਛਾ ਜੀ।
ਆਹ ਵੇਖੋ,
ਠੀਕ ਹੈ, ਲਓ ਜੀ, ਚੈੱਕ ਕਰ ਸਕਦੇ ਤੁਸੀਂ ਚੱਡਾ ਚੁੱਡਾ ਇਹਦਾ।
ਆਹ ਵੇਲਾ ਬੱਚੇ ਨਾੜੂ ਗਿੱਲਾ ਜੇ, ਕੱਟਾ ਜੇ।
ਕੱਟੀ ਕੱਟਾ ਭਾਜੀ? ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਆਹ ਵੇਖੋ, ਗਿੱਲਾ ਨਾੜੂ ਏ ਬੱਚੇ ਦਾ।
ਠੀਕ ਆ ਜੀ, ਦਿਖਾ ਦਿੰਦੇ ਆ ਲਾਗੇ ਤੋਂ।
ਹਾਂ,
ਤੇ ਲਾਗੇ ਤੋਂ ਇਹਦਾ ਵੀ ਚੈੱਕ ਕਰਾ ਦਿੰਦੇ ਆਪਾਂ ਥਣਾਂ ਦਾ ਸਾਈਜ਼ ਕਿਆ ਵਾ।
ਗਾਂਹ ਤੋਰ ਦੇ ਮੜੀ।
ਬਾਈ, ਕਿੰਨਾ ਕੁ ਬੋਲਾ ਕੱਢਿਆ ਇਹਦੇ ਕੋਲ ਸਵੇਰੇ?
ਤੇ ਭਾਈ ਆਪਾਂ ਰਾਤੀ 10 ਵਜੇ ਉਦੋਂ ਸੂਈ 7-8 ਵਜੇ, 12 ਵਜੇ ਜੇ ਸੁੱਟਦੀ ਨੇ ਰਾਤੀ ਸੂਈ ਕੋਈ 7-8 ਵਜੇ, ਤੇ 12-1 ਵਜੇ ਜੇ ਸੁੱਟਤੀ ਸੀ 12 ਵਜੇ ਨੇ।
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਤੁਸੀਂ ਜਵਾਬ ਇਹਦਾ। ਅੱਛਾ ਜੀ। ਠੀਕ ਆ। ਅੱਛਾ ਜੀ।
ਉਦੋਂ ਮੈਂ 2 ਕਿਲੋ ਚੋਇਆ ਸੀ ਤੇ ਜਾਂ ਕੋਈ 2 ਕਿਲੋ ਸਵੇਰੇ ਚੋਇਆ ਸੀ ਅੱਜ।
ਠੀਕ ਆ, ਠੀਕ ਆ।
ਅੱਜ 30 ਤਰੀਕ ਹੈ ਨਾ ਮੰਨ ਲਓ ਅੱਜ।
ਹਾਂਜੀ।
ਅੱਜ ਸਵੇਰੇ 2 ਕਿਲੋ ਚੋਇਆ ਜੀ।
ਠੀਕ ਆ, ਠੀਕ ਆ, ਠੀਕ ਆ।
ਤੇ ਔਲ ਤਾਂ ਭਾਈ ਮਾੜੀ ਮਾੜੀ ਕਰਦੀ ਹੈ, ਕੱਲ੍ਹ ਹੀ ਸੂਈ ਔਲ ਕਰਦੀ ਹੈ।
ਅੱਛਾ ਜੀ।
ਹਾਂ, ਆਪਾਂ ਦੱਸ ਕੇ ਦੇਣੀ, ਕੋਈ ਵੀਰ ਭਰਾ ਮੁੜ ਕੇ ਕਵੇ ਨਾ ਔਲ ਕਰਦੀ ਮਾੜੀ ਮਾੜੀ।
ਪਹਿਲਾ ਡੰਗਰ ਕੇ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ।
ਠੀਕ ਹੈ ਗੱਲ, ਮੁੜ ਕੇ ਵੀਰ ਭਰਾ ਕਵੇ ਲੈ ਸੂਈ ਹੈ ਰਾਤੀ, ਤੁਹਾਨੂੰ ਪਤਾ ਸੂਈ ਆ, ਤੇ ਮੰਨ ਲਓ ਔਲ ਕਰਦੀ ਜੇ, ਮੁੜ ਕੇ ਦੱਸਿਆ ਚੰਗਾ ਦਾ ਭਾਜੀ।
ਹਾਂਜੀ। ਠੀਕ ਆ, ਠੀਕ ਆ। ਇਹ ਕਿੰਨਾ ਕੁ ਭਾਜੂ ਦੁੱਧ ਭਾਜੀ?
ਹਾਂ ਭਾਜੀ, ਦੱਸਾਂ ਕਿਉਂ, ਪਹਿਲੇ ਨੇ ਦੁੱਧ ਸੇਵਾ ਦਾ ਆ।
ਅੱਛਾ ਜੀ।
ਆਪਾਂ ਵੀਰ ਜੀ ਦੱਸ ਕੇ ਦੇਣੀ ਆ, ਠੀਕ ਹੈ ਨਾ ਗੱਲ?
ਠੀਕ ਆ। ਹਾਂਜੀ।
ਆਪਾਂ ਇਹ ਨੀ ਕਹਿੰਦੇ ਔਲ ਮਾੜੀ ਮਾੜੀ ਹੈ ਕਰਦੀ ਏ। ਆਪਣੀ ਚੁਆਈ ਤੇ ਰਾਤੀ ਹੋਈ ਇੱਕ ਤੇ ਇੱਕ ਸਵੇਰੇ ਚੁਆਈ ਹੋਈ ਅੱਜ।
ਠੀਕ ਹੈ ਜੀ।
ਮੰਨ ਲਓ 30 ਤਰੀਕ ਹੈ ਨਾ ਅੱਜ, ਇੱਕ ਚੁਆਈ ਅੱਜ ਹੋਈ ਆ।
ਹਾਂਜੀ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਇਹਦਾ ਮੁੱਲ ਕਰਦੀ ਹੈ 70,000 ਦੇ ਦੀ ਝੋਟੀ।
ਇਹ ਵੀ ਕਰ ਦੋ ਹਾਂ ਨਾ ਜੀ।
ਦਿਹਾੜੀ ਡੰਗ ਭਾਜੀ ਮੈਂ ਸਾਰੇ ਗੱਲਾਂ ਦੱਸਦਾ, ਕਿਸੇ ਦੇ ਪਸੰਦ ਆਉਂਦੀ ਖੜੇ, ਕੋਈ ਨਹੀਂ ਆਉਂਦੀ ਬੇਸ਼ੱਕ ਨਾ ਕਰੇ।
ਅੱਛਾ ਜੀ।
ਇਹਨੇ ਦਿਹਾੜੀ ਡੰਗ ਔਲ ਕਰਨੀ ਹੈ ਜੀ ਇੱਕ ਅੱਧਾ ਦਿਨ, ਤੁਹਾਨੂੰ ਪਤਾ ਪਹਿਲਾਂ ਨਾ ਕਰਦੀਆਂ ਕਰਦੀਆਂ।
ਠੀਕ ਆ। ਅੱਛਾ ਜੀ। ਪਹਿਲਾ ਪਹਿਲਾ ਸੂਆ ਉਹਦੇ ਕਰਕੇ ਚਲੋ ਆਪਾਂ ਵੀ ਦੱਸਦੇ ਹੌਲੀ ਹੌਲੀ।
ਹਾਂ ਹਾਂ, ਬਾਕੀ ਝੋਟੀ ਦੀ ਸਫਾਈ ਆਪਣੀ ਹੈਗੀ ਆ ਭਾਜੀ।
ਤੇ ਮੁੱਲ ਦੱਸ ਦਈਏ ਵੀਰ ਜੀ, ਹਾਂ ਨਾ ਇੱਕ ਕਿੰਨਾ ਕਾ?
ਹਾਂ ਨਾ ਤਿੰਨ ਛੱਡ ਦਈਏ 70 ਜੋ।
ਇਹ 67 ਦੀ ਕਰ ਦੋ ਹੋਰ ਥੋੜਾ ਜਿਹਾ।
ਹਾਂ ਭਾਜੀ, ਨਾ ਕਿ ਭੁਲੇਖਾ ਪੂਰੇ 66,000 ਦੀ ਝੋਟੀ ਹਾਂ ਨਾ ਆਪਾਂ ਦੇਣੀ ਆ।
ਅੱਛਾ ਜੀ।
ਸਿਰਫ ਜਿਹੜਾ ਛੋਟ ਵਾਲੇ 100 ਰੁਪਏ ਵਾਲਾ ਮੇਰਾ ਵੀਰ ਫੋਨ ਲਾਵੇ। ਚੰਗੀ ਝੋਟੀ ਆ, ਕੱਟੀ ਸੋਹਣੀ ਆ, ਸੂਈ ਸਾਈ ਲੱਪੇ ਚਾਹੀਏ, ਸਿੰਗੀ ਵੇਖੋ ਕਿੰਨੀ ਚੰਗੀ ਲੱਗੀ ਹੈ।
ਠੀਕ ਹੈ, ਠੀਕ ਹੈ। ਠੀਕ ਆ, ਠੀਕ ਆ। ਲਓ ਜੀ, ਪਹਿਲਾ ਸੂਆ ਤੇ ਚਾਰ ਦੰਦ।
ਔਲ ਕਰਦੀ ਏ ਭਾਈ, ਆਪਾਂ ਹਰ ਇੱਕ ਗੱਲ ਦੇ ਨਾਲ ਕਹਿੰਦੇ ਰਾਤੀ ਸੂਈ ਆ, ਮਾੜੀ ਮਾੜੀ ਔਲ ਕਰਦੀ ਏ।
ਹਾਂਜੀ। ਠੀਕ ਆ, ਠੀਕ ਆ। ਲਓ ਜੀ, 66,000 ਦੀ। ਤੇ ਭਾਈ ਤੀਜੇ ਨੰਬਰ ਤੇ?
ਤੀਜੇ ਨੰਬਰ ਤੇ ਭਾਜੀ ਇਹ 20 ਦੇ ਲੈ ਜੇ, ਇਹ 25 ਲੈ ਜੇ। ਆ ਵੇਖੋ, ਆਹ ਵੇਖੋ, ਨਸਲ ਹੀ ਹੁੰਦੀ ਹੁਣ।
ਅੱਛਾ ਜੀ।
20 ਦੇ ਲੈ ਜੇ, 25 ਲੈ ਜੇ।
ਠੀਕ ਆ।
ਵੇਖੋ, ਇਹ ਸੂਆ ਤੀਜਾ ਸੂਆ ਮੈਂ ਝੋਟੀ ਨੇ।
ਕਿੰਨਵਾਂ ਸੂਆ ਸੂਗੀ? ਠੀਕ ਆ। ਲਓ ਜੀ, ਸੂਆ ਤੀਸਰਾ ਸੂਗੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਭਾਜੀ?
ਦੁੱਧ ਭਾਜੀ ਦੇ ਰਵੇ ਕਈ ਜੀ, ਆਪਾਂ ਗੱਲਾਂ ਨਾਲ ਹਰ ਵੀਰ ਭਰਾ ਸਿਆਣੇ ਆ।
ਹਾਂਜੀ।
ਇਹਦੇ ਦੁੱਧ ਕੋ 10 11 ਕਿਲੋ ਦਿੰਦੀ ਆ, ਐ ਕਹਿ ਕੇ 15 ਕਿਲੋ ਦਿੰਦੀ, 14 ਕਿਲੋ ਦਿੰਦੀ ਆ।
ਠੀਕ ਆ, ਠੀਕ ਆ ਜੀ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਸੂਆ ਤੀਸਰਾ ਸੂਗੀ ਤੇ ਆ ਗਈ, ਕੱਦ ਕਾਠ ਦੀ ਵੀ ਚੰਗੀ ਆ।
ਆ ਵੇਖ ਲਓ, ਪੂਰੀ ਵਧੀਆ ਮਈ ਟੌਪ ਦੀ ਮੱਝ ਜੇ। ਤੇ ਮੁੱਲ ਇਦਾਂ ਦਾ ਪਾਉਣਾ ਵਾ, ਇਹ ਚੋਰ ਵੀ ਦੀ ਹੋਣੀ ਹੁੰਦੀ ਦੀ ਤੇ ਦੋ ਕੋਈ ਚੋ ਕੇ ਤਾਂ ਵੀ ਹੁੰਦੇ ਦੀ।
ਠੀਕ ਆ, ਠੀਕ ਆ। ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਜੀ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਸੂਆ ਤੀਸਰਾ ਸੂਣਾ ਵਾ ਤੇ 10-11 ਲੀਟਰ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ।
ਉਹਨੇ ਨੂੰ ਭਾਜੀ ਪੱਠੇ ਪੁੱਠੇ ਨਾਲੇ ਹੋਏ ਨੇ ਮਾਦੀ।
ਹਾਂਜੀ ਹਾਂਜੀ।
ਬਾਕੀ ਥਣਾਂ ਇੱਕ ਫਾਲਟ ਹੋਵੇ ਕੋਈ ਪਿੱਛੇ ਦਾ ਕੋਈ, ਸਭ ਆਪਣੀਆਂ ਫੁੱਲ ਗਰੰਟੀਆਂ ਜੀ।
ਅੱਛਾ ਜੀ।
ਇਹ ਵੇਖੋ, ਬਾਕੀ ਲੱਤਾਂ ਨਹੀਂ ਥੱਲੇ ਹੋਵੇ ਲਾਈ ਪੈ ਗਈ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ।
ਹਾਂ,
ਤੇ ਇਹਦਾ ਮੁੱਲ ਭਾਜੀ?
ਆ ਵੇਖੋ ਦੰਦ ਦਾ ਜੋ ਲਿਆਓ ਬਾਹਰ ਮਾਰੋ ਇੱਧਰ ਦੇਖੋ, ਪੂਰੇ ਐ ਵਧੀਆ ਓਕੇ ਜੀ।
ਠੀਕ ਹੈ, ਵੇਖਿਓ ਧਿਆਨ ਨਾਲ। ਕੀ ਮੁੱਲ ਕਰਨਾ ਜਿਹਦਾ?
ਇਹ ਭਾਈ ਦੇ ਦੀ ਆ ਭਾਈ 65 ਦੀ।
ਇਹ ਵੀ ਕਰਦੀ ਹਾਂ ਨਹੀਂ?
ਹਾਂ ਨਹੀਂ।
ਹਾਂਜੀ।
65 ਭਾਜੀ ਪਹੁੰਚ ਹੀ ਕਰ ਦਾਂਗੇ ਜਿੱਥੇ ਜਾਊਗੀ।
ਅੱਛਾ ਜੀ।
ਹਾਂ।
ਤੇ ਉਦਾਂ?
ਉਦਾਂ ਦੇ ਦਈਏ ਪੂਰੇ 60,000 ਦੀ, ਹਾਂ ਨਹੀਂ ਆਪਾਂ।
ਠੀਕ ਆ। ਲਓ ਜੀ, ਗੱਭਣ ਤਿਆਰ ਹੀ ਆ ਹਿਸਾਬ ਨਾਲ 60,000 ਦੀ।
ਤੇ ਭਾਜੀ ਜਿਹੜਾ ਕਿਤੇ ਮੱਝ ਮੇਰਾ ਵੀਰ ਲੈ ਗਿਆ ਨਾ, ਮੱਝ ਕਰੂ ਯਾਦ ਹੀ ਉਦਾਂ।
ਹਾਂਜੀ, ਬਿਲਕੁਲ ਬਿਲਕੁਲ ਜੀ। ਲਓ ਜੀ, ਨਿੱਘੇ ਨਿੱਘੇ ਰੇਟ ਆ ਵੀਰ ਸੋਨੂ ਦੇ, ਤੇ ਪਸ਼ੂ ਚੰਗੇ ਹੁੰਦੇ ਆ।
ਭਾਜੀ 65,000 ਚ ਪਹੁੰਚ ਕਰਾਂਗੇ, 63,000 ਚ ਪਹੁੰਚ ਕਰ ਦਾਂਗੇ, ਤੇ 58,000 ਦੀ ਦੇ ਦਾਂਗੇ।
ਅੱਛਾ ਜੀ। ਅੱਛਾ ਜੀ।
ਝੋਟੀ ਖੜੂ ਜਾਂ ਯਾਦ ਕਰੂਗਾ। ਸਾਂਭ ਕੇ 20 ਦੇ ਤੇ ਭਾਵੇਂ 85 ਦੀ ਵੇਚ ਲੈ, ਭਾਵੇਂ 90 ਦੀ ਵੇਚ ਲੈ, ਜੇ 20 ਦੇ ਸਾਂਭ ਲੂ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ।
ਹਾਂ, ਮੇਰਾ ਵੀਰ ਬੇਨਤੀ ਹੱਥ ਜੋੜ ਕੇ ਹੋਈ ਆ, ਹਰ ਮੇਰੀ ਵੀਡੀਓ ਭਾਵੇਂ ਸਾਂਭ ਵੀ ਰੱਖਿਆ ਕਰੇ, ਲਾਮਾ ਨਹੀਂ ਮੈਨੂੰ ਦੇਣਾ।
ਅੱਛਾ ਜੀ।
ਆਹ ਮੜੀ ਔਲ ਕਰਦੀ ਹੈ, ਰਾਤੀ ਸੂਈ ਜੇ ਔਲ ਕਰਦੀ ਜੇ, ਇਹਦੇ ਕੋਲ ਦੁੱਧ 6 ਕਿਲੋ ਹੋਊਗਾ ਜੇ। ਜਿਹੜੀ ਬਾਰ-ਬਾਰ ਕਿਸੇ ਭਾਈ ਮਾੜੀ ਚੰਗੀ ਕਹਿਣੀ, ਉਹ ਮਾੜੀ ਆ।
ਹਾਂਜੀ ਹਾਂਜੀ।
ਆਪਾਂ ਇਹ 35 36 ਦਿਨ ਹੋ ਗਈ ਆ, ਜੇ ਚੈੱਕ ਪਾਸ ਹੋ ਜੇ 10 ਨੂੰ ਕੋਈ 20 ਕਰਾ ਲੇ ਤੇ ਝੋਟੀ ਜਿੱਥੇ ਮਰਜ਼ੀ ਭਾਵੇਂ ਲੱਖੋਂ ਬਾਹਰ ਵੇਚ ਦਿਆਂਗੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਇਹਦੇ ਨਾਲ ਦੀਆਂ ਮੰਡੀ ਭਾਈ 2.5 ਲੱਖ ਦੇ ਤਿੰਨ ਦੀਆਂ ਵੇਖੀਆਂ ਜੇ ਝੋਟੀਆਂ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਕੱਦ ਕਾਠ ਉਹ ਕਿੱਡਾ ਵਾ।
ਠੀਕ ਹੈ ਜੀ। ਲਓ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।